ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਦੋ ਅਸ਼ਟਪਦੀਆਂ ਆਪਣੀ ਸੰਥਿਆ ਦੇ ਰੂਪ ਵਿੱਚ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਬਹੁ ਸ਼ਾਸਤਰ ਬਹੁ ਸਿਮਰਤੀ, ਇੱਥੇ ਵਿਸਰਾਮ ਹੈ। ਪੇਖੇ ਸਰਬ ਢੰਢੋਲ, ਇਹਨੂੰ ਟੰਡੋਲ ਨਹੀਂ ਬੋਲਣਾ। ਕਈ ਸੰਗਤਾਂ ਟੰਡੋਲ ਪੜ੍ਹ ਜਾਂਦੀਆਂ ਕਿਉਂਕਿ ਇੱਥੇ ਟਿੱਪੀ ਨਹੀਂ ਲੱਗੀ, ਟਿੱਪੀ ਤੋਂ ਰਹਿਤ ਬੋਲਣਾ ਢੰਢੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ, ਖੜ ਸ਼ਾਸਤਰ ਸਿਮਰਤ ਵਖਿਆਣ। ਜੋਗ ਅਭਿਆਸ, ਅਭਿਆਸ ਬੋਲਣਾ, ਇੱਥੇ ਵਿਸਰਾਮ ਹੈ। ਕਰਮ ਧਰਮ ਕਿਰਿਆ, ਕਰਮ ਧਰਮ ਨਹੀਂ ਬੋਲਣਾ, ਧਰਮ ਬੋਲਣਾ। ਕਰਮ ਧਰਮ ਕਿਰਿਆ ਸਗਲ ਤਿਆਗ ਮਨ ਮਧੇ ਫਿਰਿਆ, ਇਹਨੂੰ ਮੱਧੇ ਨਹੀਂ ਪੜ੍ਹਨਾ, ਪੋਲਾ ਉਚਾਰਨ ਕਰਨਾ। ਬਨ ਮਧੇ ਫਿਰਿਆ, ਅਨਕ ਪ੍ਰਕਾਰ ਕੀਏ ਬਹੁ ਜਤਨਾ, ਇਹਨੂੰ ਅਨਕ ਪੜ੍ਹਨਾ, ਕਈ ਸੰਗਤਾਂ ਅਨੇਕ ਪੜ੍ਹ ਜਾਂਦੀਆਂ। ਅਨੇਕ ਤਾਂ ਬਣੇਗਾ ਜੇ ਨੰਨੇ ਨੂੰ ਲਾਂ ਹੋਵੇਗੀ। ਇੱਥੇ ਇਸ ਨੂੰ ਪੜ੍ਹਨਾ ਅਨਕ। ਅਨਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਤੀ। ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ। ਧਿਆਨ ਰੱਖਣਾ ਕਿ ਦਲਾਵਾਂ ਦਾ, ਜਪੀਏ ਨਹੀਂ ਪੜ੍ਹਨਾ, ਜਪੀਐ ਪੜ੍ਹਨਾ। ਨੌ ਖੰਡ ਪ੍ਰਿਥਮੀ ਫਿਰੈ, ਫਿਰੈ, ਫਿਰੇ ਨਹੀਂ ਪੜ੍ਹਨਾ, ਫਿਰੈ, ਦਲਾਵਾਂ ਲੱਗੀਆਂ, ਇੱਥੇ ਵਿਸਰਾਮ ਹੈ। ਚਿਰ ਜੀਵੈ ਮਹਾ ਉਦਾਸ ਤਪੀਸਰ ਥੀਵੈ, ਅਗਨ ਮਾਹੇ ਹੋਮਤ ਪ੍ਰਾਨ, ਕਨਕ ਅਸਵ ਹੈਵਰ ਭੂਮ ਦਾਨ। ਹੁਣ ਇੱਥੇ ਐੜਾ ਸੱਸੇ ਦੇ ਪੈਰ ਵਿੱਚ ਅੱਧਾ ਵਾਵਾ ਹੈ, ਜਿੱਥੇ ਅੱਧਾ ਵਾਵਾ ਆਵੇ ਉਹ ਪੋਲਾ ਉਚਾਰਨ ਕਰਨਾ ਹੈ, ਅਸਵ ਨਹੀਂ ਪੜ੍ਹਨਾ। ਜੇ ਅਸਵ ਪੜ੍ਹਦੇ ਹਾਂ, ਕੱਸ ਕੇ ਬੋਲਦੇ ਹਾਂ ਤੇ ਪੂਰਾ ਵਾਵਾ ਲੱਗਦਾ। ਇਹ ਬੋਲਣਾ ਕਨਕ ਅਸਵ, ਅਸਵ ਪੋਲਾ ਬੋਲਣਾ, ਅੱਧੇ ਵਾਵੇ ਦੀ ਆਵਾਜ਼ ਕੱਢਣੀ ਹੈ। ਹੈਵਰ ਭੂਮ ਦਾਨ, ਨਿਉਲੀ ਕਰਮ ਕਰੈ ਬਹੁ ਆਸਣ ਕਰੈ, ਦਲਾਵਾਂ ਲੱਗੀਆਂ, ਇੱਥੇ ਧਿਆਨ ਰੱਖਣਾ। ਜੈਨ ਮਾਰਗ ਸੰਜਮ ਅਤ ਸਾਧਨ, ਨਿਮਖ ਨਿਮਖ ਕਰ ਸਰੀਰ ਕਟਾਵੈ, ਕਟਾਵੇ ਨਹੀਂ ਪੜ੍ਹਨਾ, ਕਟਾਵੈ, ਇਹ ਧਿਆਨ ਰੱਖਣਾ, ਦਲਾਵਾਂ ਲਾਉਣੀਆਂ, ਜਿੱਥੇ ਦਲਾਵਾਂ ਲੱਗੀਆਂ ਦੋ ਦਲਾਵਾਂ ਦੀ ਆਵਾਜ਼ ਨਿਕਲੇ। ਤਉ ਭੀ ਹਉਮੈ ਮੈਲ ਨਾ ਜਾਵੈ, ਹਰ ਕੇ ਨਾਮ ਸਮਸਰ। ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਸ਼ਮਸ਼ਰ, ਛੱਛੇ ਦੀ ਆਵਾਜ਼ ਉਚਾਰਨ ਨਹੀਂ ਕਰਨੀ, ਸੱਸੇ ਦੀ ਆਵਾਜ਼ ਕੱਢਣੀ ਹੈ, ਸਮਸਰ। ਕਛ ਨਾਹੇ ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਮਨ ਕਾਮਨਾ ਤੀਰਥ ਦੇਹ ਛੁੱਟੈ, ਦੇਹ, ਦੇਹ ਨਹੀਂ ਪੜ੍ਹਨਾ, ਦੇਹ ਇਸ ਤਰ੍ਹਾਂ ਪੜ੍ਹਨਾ, ਹਾਹਾ ਮੁਕਤਾ ਹੈ।
ਛੁੱਟੈ ਅਧਕ ਲਾ ਕੇ ਪੜ੍ਹਨਾ, ਛੁੱਟੈ, ਛੁਟੈ ਨਹੀਂ ਪੜ੍ਹਨਾ, ਛੁੱਟੈ। ਗਰਬ ਗੁਮਾਨ ਨਾ ਮਨ ਤੇ ਹੁਟੈ, ਹੁਟੈ ਅਧਕ ਲਾ ਕੇ ਪੜ੍ਹਨਾ, ਹੁਟੈ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੈ, ਮਨ ਤੇ ਕਬਹੂ ਨਾ ਵਿਖਿਆ ਟਰੈ। ਕਰੈ ਟਰੈ ਤਲਾਵਾਂ ਧਿਆਨ ਰੱਖਣਾ। ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾ ਹੋਏ ਕਾਚੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਮ ਉਧਰੇ ਪਤਿਤ ਬਹੁ ਮੂਚ। ਇਹਨੂੰ ਪਤਿਤ ਨਹੀਂ ਪੜ੍ਹਨਾ, ਪਤਿਤ ਪੜ੍ਹਨਾ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ। ਭੇਖ ਅਨੇਕ ਅਗਨ ਨਹੀਂ ਬੁਝੈ, ਇਹਨੂੰ ਬੁੱਝੈ ਨਹੀਂ ਪੜ੍ਹਨਾ, ਪੋਲਾ ਪੜ੍ਹਨਾ, ਬੁਝੈ। ਕੋਟ ਉਪਾਵ ਦਰਗਹਿ ਨਹੀਂ ਸਿਝੈ, ਛੂਟਸ ਨਾਹੀ ਊਬ ਪਿਆਲ, ਮੋਹਿ ਵਿਆਪਹਿ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਬਿਨ ਤੇ ਵਿਸਰਾਮ ਹੈ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਬੋਲੇ ਨਹੀਂ ਪੜ੍ਹਨਾ, ਇਹਨੂੰ ਬੋਲੇ ਪੜ੍ਹਨਾ। ਚਾਰ ਪਦਾਰਥ ਜੇ ਕੋ ਮੰਗੈ, ਇੱਥੇ ਕਈ ਸੰਗਤਾਂ ਮੰਗੈ ਪੜ੍ਹ ਜਾਂਦੀਆਂ ਬਿੰਦੀ ਲਾ ਕੇ, ਪਰ ਬਿੰਦੀ ਧੁਰੈ ਤੋਂ ਉਚਾਰਨ ਕਰਨਾ, ਜੇ ਕੋ ਮਾਗੈ। ਸਾਧ ਜਨਾ ਕੀ ਵਿਸਰਾਮ ਸੇਵਾ ਲਾਗੈ, ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ, ਛੋਰੈ ਹਉਮੈ। ਇਹ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਨੀ ਪਰੈ। ਕਈ ਸੰਗਤਾਂ ਪੜ੍ਹ ਜਾਂਦੀਆਂ ਸ਼ਰਨੀ ਪਰੈ, ਸ਼ਰਨੀ ਨਹੀਂ ਪੜ੍ਹਨਾ, ਸੱਸੇ ਦੀ ਆਵਾਜ਼ ਉਚਾਰਨ ਹੋਵੇ ਸਰਨੀ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਸਗਲ ਪੁਰਖ ਮਹਿ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਅਭਿਮਾਨ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਊਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਣਾ।
ਸੂਖ ਦੂਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਨਿਰਧਨ ਕੋ ਧਨ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ, ਨਿਮਾਨੇ ਕੋ ਪ੍ਰਭ ਤੇਰੋ ਮਾਨ। ਇਹਨੂੰ ਨਿਮਾਨੇ ਪੜ੍ਹਨਾ, ਨਿਮਾਣੇ ਨਹੀਂ ਪੜ੍ਹਨਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਨਿਮਾਨੇ ਕੋ ਪ੍ਰਭ ਤੇਰੋ ਮਾਨ, ਸਗਲ ਘਟਾ ਕੋ ਦੇਵਹੁ ਦਾਨ, ਕਰਨ ਕਰਾਵਣ ਹਾਰ ਸੁਆਮੀ। ਹਾਰ ਤੇ ਰੁਕਣਾ ਆਣ ਕੇ। ਸਗਲ ਘਟਾ ਕੇ ਅੰਤਰਜਾਮੀ, ਆਪਣੀ ਗਤ ਮਿਤ ਜਾਣਹੁ ਆਪੇ, ਆਪਨ ਸੰਗ ਆਪ ਪ੍ਰਭ ਰਾਤੇ। ਤੁਮਰੀ ਉਸਤਤ, ਤੁਮਰੀ ਭਾਰਾ ਪੜਨਾ ਇਹਨੂੰ, ਤੁਮਰੀ ਉਸਤਤ ਤੁਮ ਤੇ ਹੋਏ, ਤੁਮ ਤੇ ਹੋਏ ਵੱਖਰਾ ਵੱਖਰਾ। ਨਾਨਕ ਅਵਰ ਨਾ ਜਾਣਸ ਕੋਏ, ਨਾਨਕ ਅਵਰ ਨਾ ਜਾਣਸ ਕੋਏ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜਿੱਥੇ ਮੈਂ ਰੁਕਦਾ ਉੱਥੇ ਵਿਸਰਾਮ ਹੈ। ਸਗਲ ਕਿਰਿਆ ਮਹਿ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪਹੁ ਜੀਅ ਸਦਾ। ਜੀਅ ਐੜਾ ਮੁਕਤਾ, ਜੀਅ ਸਦਾ ਸਗਲ ਬਾਨੀ ਮਹਿ। ਇਹਨੂੰ ਬਾਣੀ ਨਹੀਂ ਪੜ੍ਹਨਾ, ਬਾਨੀ ਕਹਿ ਨੰਨੇ ਦੀ ਆਵਾਜ਼ ਉਚਾਰਨ ਕਰਨੀ। ਬਾਨੀ ਮਹਿ ਅੰਮ੍ਰਿਤ ਬਾਨੀ, ਹਰ ਕੋ ਜਸ ਸੁਨ ਰਸਨ ਬਖਾਨੀ। ਸੁਨ ਤੇ ਵਿਸਰਾਮ। ਸਗਲ ਥਾਨ ਤੇ ਉਹ ਊਤਮ ਥਾਨ, ਉਹ ਊੜੇ ਦਾ ਮੂੰਹ ਖੁੱਲ੍ਹਾ ਹਾਹੇ ਔਂਕੜ, ਉਹ ਊਤਮ ਥਾਨ ਨਾਨਕ ਜਿਹ ਘਟ ਵਸੈ ਹਰ ਨਾਮ ਵਸੈ। ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸੋ ਸੰਗਤ ਜੀ, ਆਪਣੇ ਤਿੰਨ ਅਸ਼ਟਪਦੀਆਂ ਦੀ ਸੰਥਿਆ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।